ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ। ਧੰਨ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਜੀ ਨਵਾਜੀ ਸੰਗਤ ਜੀ, ਆਓ ਸਾਰੇ ਰਲ ਮਿਲ ਕੇ ਉਸ ਪਿਤਾ ਪਰਮਾਤਮਾ ਅਕਾਲ ਪੁਰਖ ਜੋ ਕਿ ਇਸ ਜੀਵ ਭਾਵ ਇਸ ਬੰਦੇ ਨੂੰ ਸਮਝਾਉਣ ਦਾ ਯਤਨ ਕਰ ਰਹੇ ਨੇ ਕਿ ਇਸ ਜੀਵ ਦੇ ਕੁਛ ਪੱਲੇ ਪੈ ਜੇ, ਇਹਦਾ ਜਿਹੜਾ ਸਫ਼ਰ ਹੈ ਲੋਕ ਦਾ ਵੀ ਠੀਕ ਨਿਕਲ ਜੇ ਔਰ ਜਿਹੜਾ ਪਰਲੋਕ ਦਾ ਫਿਰ ਸਫ਼ਰ ਹੈ ਉਹ ਵੀ ਠੀਕ ਨਿਕਲ ਜੇ। ਔਰ ਜਿਹੜਾ ਇਹਦਾ ਚੱਕਰ ਹੈ, ਆਵਣ ਜਾਵਣ ਇੱਕ ਖੇਲ ਬਣਾਇਆ, ਇਹ ਖਤਮ ਹੋ ਜੇ। ਤਾਂ ਗੁਰੂ ਪਿਆਰਿਓ, ਧੰਨ ਪਿਤਾ ਪਰਮੇਸ਼ਰ ਅਕਾਲ ਪੁਰਖ ਆਪਣੇ ਬੱਚਿਆਂ ਨੂੰ ਬੜੇ ਸਰਲ ਤਰੀਕੇ ਨਾਲ, ਵਿਸਤਾਰ ਦੇ ਨਾਲ ਸਮਝਾਉਣਾ ਕਰਦੇ ਨੇ। ਪਰ ਆਪਾਂ ਨੂੰ ਗੁਰੂ ਪਿਆਰਿਓ, ਅਸੀਂ ਉਹਦੇ ਬੱਚੇ ਹਾਂ, ਜੀਵ ਹਾਂ, ਪਰ ਸਾਡੇ ਸਿਰ ਤੇ ਜੂੰ ਨਹੀਂ ਸਰਕਦੀ। ਭਾਵ ਸਾਨੂੰ ਕਿਸੇ ਵੀ ਪੰਕਤੀ ਦਾ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਜੋ ਵੀ ਲਿਖਿਆ ਹੈ, ਉਹ ਸਾਡੇ ਪੱਲੇ ਨਹੀਂ ਪੈਂਦਾ।
ਹੁਣ ਮੇਰਾ ਮਾਲਕ ਤਾਂ ਅੱਜ ਦਾ ਜੋ ਆਪਾਂ ਨੂੰ ਸ਼ਬਦਾਂ ਰਾਹੀਂ ਸਮਝਾ ਰਹੇ ਨੇ ਕਿ ਭਲਿਆ, ਤੇਰਾ ਜਿਹੜਾ ਬਚਪਨ ਆ, ਬਾਲਪਨ ਹੈ, ਔਰ ਜਾਂ ਆਪਾਂ ਇਉਂ ਕਹਿ ਲਈਏ ਜਦੋਂ ਬੱਚਾ ਆਪਾਂ ਜਨਮ ਲੈਤਾ, ਉਹਦੀ ਪਹਿਲੀ ਉਮਰ, ਜਦੋਂ ਸਾਡੀ ਉਮਰ ਸ਼ੁਰੂ ਹੁੰਦੀ ਹੈ, ਸਤਿਗੁਰੂ ਫਰਮਾਨ ਕਰਦੇ ਨੇ ਕਿ 12 ਸਾਲ ਅਣਜਾਣਪਣੇ ਦੇ ਵਿੱਚ ਲੰਘਾ ਦਿੰਦਾ ਹੈ। ਅਣਜਾਣਪਣੇ ਦੇ ਵਿੱਚ 12 ਸਾਲ। ਦੇਖੋ, ਬੜੇ ਵਿਸਤਾਰ ਨਾਲ ਸਮਝਾ ਰਹੇ ਨੇ ਗੁਰੂ ਸਾਹਿਬ। ਬਾਲਪਨ ਕਹਿੰਦੇ ਉਹਨੂੰ, ਬਾਲਪਨ, ਬਚਪਨ ਕਹਿ ਲਈਏ ਆਪਾਂ। ਗੁਰੂ ਸਾਹਿਬ ਕਹਿ ਰਹੇ ਨੇ ਗ੍ਰੰਥ ਸਾਹਿਬ ਦੇ ਅੰਦਰ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅੰਦਰ, ਕਿ ਤੇ ਇਹ ਬੱਚਾ, ਇਹ ਜੀਵ, ਇਹ ਬੰਦਾ 12 ਸਾਲ ਤੱਕ ਤਾਂ ਉਹ ਅਣਜਾਣਪਣੇ ਵਿੱਚ ਲੰਘਾ ਦਿੰਦਾ ਹੈ, ਔਰ ਫੇਰ ਅੱਗੇ ਮੇਰਾ ਮਾਲਕ ਫਰਮਾਨ ਕਰ ਰਿਹਾ ਕਿ ਹੋਰ ਸੁਣੋ ਕਿ ਫਿਰ ਜਦੋਂ ਬਚ ਗਏ ਕਿੰਨੇ, 20 ਕੁ ਸਾਲ ਫਿਰ ਲੰਘਾ ਦਿੰਦਾ ਹੈ। 12 ਤੇ 8 ਪਾ ਦਿਓ, ਕਿੰਨੇ? 20 ਹੋ ਗਏ। 20, ਅੱਗੇ 20 ਦੀ ਗੱਲ ਕਰਦੇ ਨੇ, ਫਿਰ ਉਹ ਵੀ ਇਹ ਇਸ ਤਰ੍ਹਾਂ ਹੀ ਲੰਘਾ ਦਿੰਦਾ ਹੈ। ਜਦੋਂ 20 ਸਾਲਾਂ ਤੋਂ ਟੱਪ ਗਿਆ, ਤਦ ਤੱਕ ਵੀ ਇਹਨੂੰ ਭਾਵ ਇਹ 'ਤੇ ਕੋਈ ਅਸਰ ਨਹੀਂ ਪੈਂਦਾ ਕਿ ਮੈਂ ਤਪ ਕਰਨਾ ਹੈ, ਮੈਂ ਬੰਦਗੀ ਕਰਨੀ ਹੈ, ਮੈਂ ਕਿਹੜੇ ਕੰਮ ਵਾਸਤੇ ਆਇਆ ਹਾਂ। ਸਭ ਇਹ ਅਣਜਾਣਪਣੇ 'ਚ 20 ਸਾਲ ਤੱਕ ਲੰਘਾ ਦਿੰਦਾ ਹੈ। 20 ਸਾਲ ਤੱਕ ਲਾਡਪਣੇ 'ਚ ਕਹਿ ਲਈਏ, ਜਾਂ ਫਿਰ ਜਿਹੜੇ ਮਾਤਾ ਪਿਤਾ ਦੀ ਗੋਦ ਪਿਆ ਹੁੰਦਾ ਹੈ, ਉਹ ਵੀ ਕਹਿੰਦੇ ਨੇ ਅਜੇ ਬੱਚਾ ਹੈ, ਅਜੇ ਬਹੁਤ ਉਮਰ ਪਈ ਹੈ, ਕਰ ਲੇਗਾ ਭਗਤੀ। ਪਰ ਗੁਰੂ ਪਿਆਰਿਓ, ਸਤਿਗੁਰ ਇਹਨੂੰ ਨਹੀਂ ਮਨਜ਼ੂਰ ਕਰਦੇ, ਕਹਿੰਦਾ ਨਹੀਂ, ਕਿਉਂ ਕਿ ਜਦੋਂ ਤੋਂ ਅਸੀਂ ਸੰਸਾਰ ਦੇ ਵਿੱਚ ਜਨਮ ਲੈ ਲਿਆ, ਸਾਡਾ ਜਿਹੜਾ ਲੇਖਾ ਜੋਖਾ ਸ਼ੁਰੂ ਹੋ ਜਾਂਦਾ ਹੈ। ਜਦੋਂ ਅਸੀਂ ਸੰਸਾਰ ਦੇ ਵਿੱਚ ਸਵਾਸ ਲੈਣਾ ਸ਼ੁਰੂ ਕਰ ਦਿੰਦੇ ਹਾਂ, ਉੱਥੇ ਕੋਈ ਬੱਚੇ ਦਾ, ਜਵਾਨ ਦਾ, ਬੁਢਾਪੇ ਦਾ ਕੋਈ ਲੇਖਾ ਜੋਖਾ ਨਹੀਂ, ਸਭ ਬਰਾਬਰ ਹੈ। ਕਿਉਂਕਿ ਆਉਂਦਾ ਕੌਣ ਹੈ? ਮਨ। ਮਨ ਇੱਕ ਬਰਾਬਰ ਹੈ, ਨਾ ਇਹ ਬੁੱਢਾ ਹੈ, ਨਾ ਇਹ ਜਵਾਨ ਆ, ਨਾ ਇਹ ਬੱਚਾ, ਇਹ ਇੱਕ ਬਰਾਬਰ ਹੈ। ਕਿਉਂ? ਇਹ ਸਾਡੀ ਨਜ਼ਰਾਂ ਦੇ ਵਿੱਚ ਹੈ ਕਿ ਇਹ ਅੱਜ ਦਾ ਜੰਮਿਆ ਬੱਚਾ ਹੈ, 2 ਮਹੀਨੇ ਦਾ ਬੱਚਾ ਹੈ, ਇਹ 2 ਸਾਲ ਦਾ ਹੈ, 4 ਸਾਲ ਦਾ ਹੈ ਜਾਂ ਛੋਟਾ ਹੈ, ਇਹ ਸਾਡੀ ਭਾਸ਼ਾ ਹੈ। ਪਰ ਜਿੱਥੇ ਲੇਖਾ ਜੋਖਾ ਦੇਣਾ ਹੈ, ਉੱਥੇ ਜਿਹੜੇ ਹਿਸਾਬ ਕਿਤਾਬ ਦੇਣਾ ਹੈ, ਉਹਨਾਂ ਦੀ ਨਜ਼ਰਾਂ ਦੇ ਵਿੱਚ ਇਹ ਚੀਜ਼ ਨਹੀਂ ਹੈ ਗੁਰੂ ਪਿਆਰੇ, ਕਿਉਂਕਿ ਇਹ ਹਿਸਾਬ ਕਿਤਾਬ ਜਦੋਂ ਤੋਂ ਸਵਾਸ ਲੈਣਾ ਸ਼ੁਰੂ ਕਰਤਾ, ਉਦੋਂ ਤੋਂ ਸਾਡਾ ਸ਼ੁਰੂ ਹੋ ਗਿਆ ਲੇਖਾ ਜੋਖਾ। ਕਿਹੜਾ? ਜਿਹੜੇ ਅਸੀਂ ਸਵਾਸ ਲੈ ਕੇ ਆਏ ਹਾਂ, ਉਹਦੀ ਗਿਣਤੀ ਸ਼ੁਰੂ ਹੋ ਜਾਂਦੀ ਹੈ। ਇੱਕ ਤਾਂ ਉਹ ਖਤਮ ਹੋਣੇ ਸ਼ੁਰੂ ਹੋ ਜਾਂਦੇ ਨੇ ਜਿਉਂ-ਜਿਉਂ ਸਾਡੀ ਉਮਰ ਵੱਧੇਗੀ। ਅਸੀਂ ਕਹਿ ਰਹੇ ਹਾਂ ਕਿ ਜਵਾਨ ਹੋ ਗਿਆ, ਇਹ ਵੱਡਾ ਹੋ ਗਿਆ, ਪਰ ਗੁਰਬਾਣੀ ਦੇ ਅਨੁਸਾਰ, ਪਿਤਾ ਪਰਮਾਤਮਾ ਦੇ ਬੋਲਾਂ ਦੇ ਅਨੁਸਾਰ ਉਹ ਛੋਟਾ ਹੁੰਦਾ ਹੈ, ਛੋਟਾ ਹੈ। ਹੁਣ ਅਣਜਾਣਪਣਾ ਸਾਡਾ ਕੀ ਹੈ, ਬਚਪਨਾ ਕੀ ਹੈ, ਅਣਜਾਣਪਣਾ ਅਸੀਂ ਕਿਉਂ ਕਿਵੇਂ ਕਰਦੇ ਹਾਂ? ਅਸੀਂ ਹਰ ਸਾਲ ਆਪਣੇ ਬੱਚਿਆਂ ਦਾ ਬੜੀ ਖੁਸ਼ੀ-ਖੁਸ਼ੀ ਜਨਮ ਦਿਨ ਮਨਾਉਂਦੇ ਹਾਂ। ਅਸੀਂ ਕਹਿੰਦੇ ਹਾਂ ਕਿ ਵੱਡਾ ਹੋ ਗਿਆ, ਲੇਕਿਨ ਗੁਰਬਾਣੀ ਪਿਤਾ ਪ੍ਰਮਾਤਮਾ ਕਹਿ ਰਹੇ ਨੇ ਇਹ ਛੋਟਾ ਹੋ ਗਿਆ। ਕਈ ਜਗ੍ਹਾ ਗੁਰੂ ਪਿਆਰਿਓ ਕੁਛ ਬਾਣੀ ਸਾਨੂੰ ਨਹੀਂ ਸਮਝ ਆਉਂਦੀ। ਗੁਰਬਾਣੀ ਕੁਛ ਹੋਰ ਦੱਸਦੀ ਹੈ, ਅਸੀਂ ਕੁਛ ਹੋਰ ਸੋਚਦੇ ਹਾਂ। ਇਸੇ ਕਰਕੇ ਸਾਨੂੰ ਸਮਝਣਾ ਬਹੁਤ ਜ਼ਰੂਰੀ ਹੈ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਲਿਖਿਆ ਹੈ, ਇੱਥੇ ਇੱਕ ਪਾਸੇ ਜਾਗਤ ਕੋ ਸੁੱਤਾ ਕਹੇ, ਸੁੱਤੇ ਕੋ ਜਾਗਤ। ਸੰਸਾਰ ਕਹਿੰਦਾ ਹੈ ਕਿ ਇਹ ਬੜਾ ਮਿਹਨਤੀ ਹੈ ਬੰਦਾ, ਇਹ ਇਮਾਨਦਾਰ ਹੈ, ਇਹ ਵਧੀਆ ਕੰਮ ਕਰਦਾ ਹੈ, ਇਹ ਕਿਸੇ ਨਾਲ ਠੱਗੀ ਠਗੋਰੀ ਨਹੀਂ ਕਰਦਾ ਹੈ, ਔਰ ਇਹ ਜਦੋਂ ਦਿਨ ਚੜ੍ਹ ਜਾਂਦਾ ਹੈ, ਇਹ ਜਾਗ ਜਾਂਦਾ ਹੈ ਔਰ ਆਪਣੇ ਧੰਦੇ ਕਰਦਾ ਹੈ।
ਲੇਕਿਨ ਗੁਰੂ ਸਾਹਿਬ ਉਹਨੂੰ ਕਹਿੰਦੇ ਨੇ ਕਿ ਸੁੱਤਾ ਪਿਆ। ਜਾਗਤ ਕੋ ਸੁੱਤਾ ਕਹੇ, ਸੁੱਤੇ ਕੋ ਜਾਗਤ। ਇਹ ਅਲੱਗ-ਅਲੱਗ ਟਿੱਪਣੀਆਂ ਨੇ ਗੁਰੂ ਪਿਆਰਿਓ, ਔਰ ਸਾਡੇ ਸਮਝ ਦੇ ਵਿੱਚ ਬੜੀ ਔਖੀ ਹੈ ਸਮਝਣਾ। ਹੈ ਸੌਖਾ ਹੈ ਸ਼ਬਦ। ਕਿਉਂ ਜਾਗਤ ਕੋ ਸੁੱਤਾ ਕਿਹਾ ਹੈ? ਕਿਉਂ ਅਸੀਂ ਆਹ ਚੀਜ਼ ਨਹੀਂ ਸਮਝੀ ਕਿ ਜਦੋਂ ਅਸੀਂ ਸੰਸਾਰ ਤੇ ਜਨਮ ਲੈ ਲਿਆ, ਸਾਡੇ ਸਾਹ ਸ਼ੁਰੂ ਹੋ ਗਏ, ਲੇਖਾ ਜੋਖਾ ਸ਼ੁਰੂ ਹੋ ਗਿਆ, ਸਾਡੀ ਉਮਰ ਘਟਦੀ ਜਾਂਦੀ ਹੈ, ਅਸੀਂ ਲੇਖੇ ਜੋਖੇ 'ਚ ਫਸਦੇ ਜਾਂਦੇ ਹਾਂ, ਅਸੀਂ ਮਾਇਆ ਦੇ ਜਾਲ ਦੇ ਵਿੱਚ ਫਸਦੇ ਜਾਂਦੇ ਹਾਂ ਜਿਉਂ-ਜਿਉਂ ਵੱਡੇ ਹੁੰਦੇ ਹਾਂ। ਪਰ ਇੱਥੇ ਜਿਹੜਾ ਮਨ ਆ, ਹਿਸਾਬ ਕਿਤਾਬ ਉਹਨੇ ਬਰਾਬਰ ਦੇਣਾ ਹੈ। ਤਾਂ ਸਤਿਗੁਰ ਫਰਮਾਨ ਕਰਦੇ ਨੇ ਕਿ ਕੀ ਕਹਿ ਰਹੇ ਨੇ, 12 ਬਰਸ ਬਾਲਪਨ ਬੀਤੇ, 20 ਬਰਸ ਕਿਸ ਤਪ ਨਾ ਕੀਓ। ਕਹਿ ਰਹੇ ਨੇ 12 ਬਰਸ, ਜਿਵੇਂ ਆਪਾਂ ਗੁਰਬਾਣੀ ਨੂੰ ਪੜ੍ਹ ਕੇ ਵਿਚਾਰਿਆ ਹੈ ਕਿ ਬਾਲਪਨ, ਬਚਪਨ ਕਹਿ ਦਿੰਦੇ ਆਪਾਂ। ਕਹਿੰਦਾ 20 ਬਰਸ ਕਿਸ ਤਪ ਨਾ ਕੀਓ, ਉਹ ਤੋਂ ਬਾਅਦ ਵੀ ਨਹੀਂ ਕੁਛ ਕਰਦਾ, ਉਹ ਤੋਂ ਬਾਅਦ ਵੀ ਕੁਛ ਨਹੀਂ ਕਰਦਾ ਕਿ ਉਹ ਜਵਾਨੀ ਆ ਗਈ, ਬੇਫਿਕਰ ਹੋ ਜਾਂਦਾ ਹੈ। ਫਿਰ ਇਹ ਬੰਦਾ ਸੋਚਦਾ, ਮੇਰੇ ਵਰਗਾ ਸੁੰਦਰ, ਚਤਰ, ਸਿਆਣਾ ਕੌਣ ਹੋ ਸਕਦਾ? ਕੋਈ ਨਹੀਂ। ਲੇਕਿਨ ਭਲਿਆ, ਤੇਥੋਂ ਹਿਸਾਬ ਕਿਤਾਬ ਮੰਗਿਆ ਜਾਏਗਾ, ਲੇਖਾ ਜੋਖਾ ਸਵਾਸਾਂ ਦਾ ਦੇਣਾ ਪੈਣਾ ਹੈ। ਉਦੋਂ ਫਸੇਗਾ ਗੁਰੂ ਪਿਆਰਿਆ, ਕੁਛ ਵਿਚਾਰ ਕਰ ਲੈ। ਹੁਣ ਇਹ ਤਾਂ 10 ਤੇ 12 ਤੇ 20 ਸਾਲ ਤੱਕ ਦੀ ਕਹਾਣੀ ਮੇਰਾ ਮਾਲਕ ਫਰਮਾਨ ਕਰ ਰਿਹਾ ਹੈ। ਅੱਗੇ 10 ਸਾਲ ਹੋਰ ਜੋੜ ਦਿੰਦਾ ਹੈ। ਕਹਿੰਦਾ ਹੁਣ 30 ਸਾਲ ਵੀ ਬੀਤ ਗਏ ਤੇ 30 ਸਾਲ ਵੀ ਬੀਤ ਗਏ, ਫਿਰ ਵੀ ਇਹ ਕੁਛ ਨਹੀਂ ਕਰਦਾ। ਫਿਰ ਵੀ ਗੁਰ ਪਿਆਰਿਓ, ਫਿਰ ਵੀ ਇਹ ਇਨਸਾਨ ਕੁਛ ਨਹੀਂ ਕਰਦਾ। 30 ਸਾਲ ਹੋਰ ਬੀਤ ਗਏ, ਭਾਵ ਕੀ ਆ ਗਿਆ ਫਿਰ? ਜਿਹੜੀ ਉਮਰ ਹੈ ਉਹ 60 ਤੋਂ ਵੀ ਟੱਪ ਗਈ ਕੁੱਲ ਮਿਲਾ ਕੇ।
ਤਾਂ ਵੀ ਕੋਈ ਭਜਨ ਬੰਦਗੀ ਨਹੀਂ ਹੈ। ਕਿਉਂ? ਇਹ ਤ੍ਰੈ ਗੁਣਾਂ ਦੇ ਵਿੱਚ ਫਸਿਆ ਹੈ। ਤ੍ਰੈ ਗੁਣਾਂ ਦੇ ਵਿੱਚ ਫਸਿਆ, ਜੇ ਮਾਇਆ ਦੀ ਪਕੜ ਦੇ ਵਿੱਚ ਹੈ, ਕਾਲ ਦੀ ਪਕੜ ਦੇ ਵਿੱਚ ਹੈ, ਇਹਨੂੰ ਫਿਰ ਚਿੰਤਾ ਹੀ ਕੋਈ ਨਹੀਂ ਹੈ, ਕੋਈ ਬੰਦਗੀ ਨਹੀਂ। ਫਿਰ ਜਦੋਂ 60 ਤੋਂ ਗੁਰੂ ਪਿਆਰਿਓ ਟੱਪ ਜਾਂਦਾ ਹੈ, ਫੇਰ ਕੀ ਆ ਜਾਂਦਾ ਇਹ ਤੇ? ਬੁਢਾਪਾ। ਫੇਰ ਬੁਢਾਪਾ ਛਾ ਜਾਂਦਾ ਹੈ। ਸਾਰੀ ਉਮਰ ਗੁਰੂ ਪਿਆਰਿਓ ਅਣਜਾਣਪਣੇ 'ਚ ਪਹਿਲਾਂ ਤਾਂ ਕੱਢ ਲਈ, ਫੇਰ ਜਵਾਨੀ ਦੇ ਵਿੱਚ ਕਿਸੇ ਨੂੰ ਕੁਛ ਨਹੀਂ ਸਮਝਿਆ। ਫੇਰ ਗੁਰੂ ਪਿਆਰਿਓ ਇਹਦੇ ਵਿੱਚ ਜਿਹੜਾ 30 ਸਾਲ ਦੇ ਵਿਚਾਲੇ 60 ਦੇ ਸਾਲ ਦੇ ਸਫ਼ਰ ਹੈ, ਇਹ ਫਿਰ ਕਿਰਤ ਕਰਦੇ ਲੰਘ ਜਾਂਦਾ ਹੈ ਕਿ ਇਹ ਮੇਰਾ ਹੈ, ਇਹ ਮੇਰਾ ਪਰਿਵਾਰ ਹੈ, ਮੇਰੇ ਬੱਚੇ ਹੈ, ਮੇਰਾ ਧਨ ਹੈ। ਤਾਂ ਗੁਰੂ ਪਿਆਰਿਓ ਫਿਰ 60 ਤੋਂ ਬਾਅਦ ਬੁਢਾਪਾ ਆ ਜਾਂਦਾ ਹੈ, ਫਿਰ ਵੀ ਕੋਈ ਭਜਨ ਬੰਦਗੀ ਨਹੀਂ। ਭਲੇ ਕੋਈ ਹੈ ਬਿਰਲੇ ਇਨਸਾਨ, ਪਰ ਜਿਹੜਾ ਗੁਰੂ ਦੀ ਮੱਤ ਦੇ ਅਨੁਸਾਰ ਭਜਨ ਬੰਦਗੀ, ਬਹੁਤ ਸਾਰੇ ਤਾਂ ਕਹਿਣਗੇ ਤਾਂ ਸਹੀ ਕਿ ਨਮਾਜ਼ ਪਾਇਆ ਸੀ, ਚੰਗੇ ਗੁਰਬਾਣੀ ਦੇ ਅਨੁਸਾਰ ਜਾਂ ਧਰਮ ਦੇ ਚਿੰਨ੍ਹ ਨੇ ਸਾਡੇ ਕੋਲ, ਜਾਂ ਅਸੀਂ ਬਾਣੀ ਪੜ੍ਹਦੇ ਹਾਂ, ਬੰਦਗੀ ਕਰਦੇ ਹਾਂ, ਗੁਰੂ ਘਰ ਜਾਂਦੇ ਹਾਂ, ਦਾਅਵੇ ਤਾਂ ਸਾਰੇ ਕਰਨਗੇ, ਪਰ ਗੁਰੂ ਦੀ ਮੱਤ ਦੇ ਅਨੁਸਾਰ ਪਿਤਾ ਪਰਮਾਤਮਾ ਨਹੀਂ ਮੰਨਦੇ। ਗੋਬਿੰਦ ਭਜਨ ਬਿਨ ਤਿਲ ਨਹੀਂ ਮਾਨੇ। ਉਹ ਹੁਣ ਭਜਨ ਬੰਦਗੀ ਪਿਤਾ ਪਰਮਾਤਮਾ ਦੇ ਹੁਕਮਾਂ ਦੇ ਅਨੁਸਾਰ, ਗੁਰੂ ਦੀ ਮੱਤ ਦੇ ਅਨੁਸਾਰ ਜਿਹੜੀ ਬੰਦਗੀ ਆਪਾਂ ਕਰਾਂਗੇ, ਉਹ ਤੇ ਉਹਨੇ ਮੋਹਰ ਲਾਉਣੀ ਆ, ਉਹ ਤੇ ਫਿਰ ਉਹ ਸਵਾਸਾਂ ਤੇ ਮੋਹਰ ਲੱਗੇਗੀ। ਨਹੀਂ ਤਾਂ ਪਿਆਰਿਓ, ਅਸੀਂ ਜਿੰਨਾ ਮਰਜ਼ੀ ਕੋਸ਼ਿਸ਼ ਕਰੀ ਜਾਈਏ, ਜੇ ਗੁਰੂ ਪਿਆਰਿਓ ਅਸੀਂ ਮਾਲਕ ਦੀ ਨਜ਼ਰ ਦੇ ਵਿੱਚ ਨਹੀਂ ਆਏ, ਤਾਂ ਜਿਹੜੀ ਸਾਡੀ ਬੰਦਗੀ ਹੈ ਉਹ ਵੀ ਨਜ਼ਰ ਦੇ ਵਿੱਚ ਨਹੀਂ ਆਉਣੀ। ਫਿਰ ਹੁਣ 60 ਸਾਲ ਤੋਂ ਉੱਪਰ ਜੋ ਟੱਪ ਜਾਂਦਾ ਹੈ ਕਿ ਮੇਰੀ ਮੇਰੀ ਕਰਤੇ ਜਨਮ ਗਵਾਇਓ, ਫਿਰ ਤਮਾ, ਮਮਤਾ, ਪਿਆਰ ਕਿਹਦੇ ਨਾਲ? ਪਰਿਵਾਰ ਦੇ ਨਾਲ, ਸੰਸਾਰ ਦੇ ਨਾਲ। ਫਿਰ ਇਹਦੇ ਕੋਲ ਇਹੀ ਰਹਿੰਦਾ ਹੈ ਕਿ ਇਹ ਮੇਰੀ ਹੈ, ਇਹ ਮੇਰੀ ਚੀਜ਼ ਹੈ। ਵੈਸੇ ਤਾਂ ਬਚਪਨ ਦੇ ਵਿੱਚ ਵੀ ਮੇਰੀ ਮੇਰੀ ਹੈ। ਦੇਖਦੇ ਹਾਂ ਆਪਾਂ ਬੱਚੇ ਖਿਡੌਣਿਆਂ ਦੇ ਨਾਲ ਇੱਕ ਦੂਜੇ ਨਾਲ ਝਗੜਾ ਕਰ ਲੈਂਦੇ ਨੇ, ਇਹ ਮੇਰਾ, ਇਹ ਮੇਰਾ ਹੈ। ਗੁਰੂ ਪਿਆਰਿਓ, ਸਾਡੀ ਮੇਰੀ ਮੇਰੀ ਨਹੀਂ ਛੁੱਟਦੀ, ਮੇਰੀ ਮੇਰੀ ਨਹੀਂ ਛੁੱਟਦੀ।
ਤਬ ਤੱਕ ਇਹ ਗੁਰੂ ਪਿਆਰੇ ਬੁਢਾਪਾ ਆ ਗਿਆ, ਫਿਰ ਸਰੀਰ ਜਿਹੜਾ ਸਮੁੰਦਰ ਜਿਵੇਂ ਇੱਕ ਪਾਣੀ ਸੁੱਕ ਜਾਂਦਾ ਹੈ, ਫਿਰ ਗੁਰੂ ਪਿਆਰਿਓ ਸੁੱਕ ਜਾਂਦਾ ਹੈ ਇਸ ਦਾ ਸਰੀਰ। ਬਾਹਾਂ 'ਚ ਤਾਕਤ ਨਹੀਂ ਰਹਿੰਦੀ, ਤਾਕਤ ਮੁੱਕ ਜਾਂਦੀ ਹੈ ਔਰ ਫਿਰ ਪਛਤਾਵੇ ਤੋਂ ਇਲਾਵਾ ਕੁਛ ਨਹੀਂ ਰਹਿੰਦਾ, ਪਛਤਾਵੇ ਤੋਂ ਇਲਾਵਾ ਕੁਛ ਨਹੀਂ ਰਹਿੰਦਾ ਗੁਰੂ ਪਿਆਰਿਓ। ਇਹ ਆਪਾਂ ਨੂੰ ਗੁਰੂ ਸਾਹਿਬ ਸੁਚੇਤ ਕਰ ਰਹੇ ਨੇ ਕਿ ਪਿਆਰਿਆ, ਤੂੰ ਸੁਚੇਤ ਹੋ। ਪਿਤਾ ਪਰਮਾਤਮਾ ਬੜੇ ਵਿਸਤਾਰ ਨਾਲ ਸਾਨੂੰ ਸਮਝਾ ਰਹੇ ਨੇ ਕਿ ਹੁਣ ਬੁਢਾਪਾ ਆਉਣ ਤੇ ਵੀ, ਜਦੋਂ ਬੁਢਾਪਾ ਆ ਗਿਆ, ਫੇਰ ਕੀ ਆਉਣੀ ਆ ਸਾਡੇ, ਉਸ ਤੋਂ ਬਾਅਦ ਕੀ ਆਉਣਾ? ਮੌਤ। ਹੁਣ ਮੌਤ ਤੋਂ ਗੁਰੂ ਪਿਆਰਿਓ ਬਚਣ ਵਾਸਤੇ ਅਸੀਂ ਆਹਰ ਤਾਂ ਕਰਦੇ ਹਾਂ, ਉਪਰਾਲਾ ਤਾਂ ਕਰਦੇ ਹਾਂ, ਪਰ ਮੌਤ ਤੋਂ ਕੋਈ ਬਚ ਨਹੀਂ ਸਕਦਾ। ਮੌਤ ਤਾਂ ਆਪਣੇ ਸਮੇਂ ਤੇ ਆਉਣੀ ਆ ਗੁਰੂ ਪਿਆਰਿਓ, ਕਿਉਂਕਿ ਜੋ ਸੰਸਾਰ ਦੇ ਵਿੱਚ ਜਨਮ ਲਿਆ ਹੈ, ਆਇਆ ਹੈ, ਉਹਨੇ ਜਾਣਾ ਹੈ। ਜੋ ਉਪਜਿਓ ਸੋ ਬਿਨਸ ਹੈ। ਜਿਹੜਾ ਵੀ ਜੀਵ ਪੈਦਾ ਹੋਇਆ ਹੈ ਜਾਂ ਕੋਈ ਬੀਜ ਉੱਗਿਆ ਹੈ ਜਾਂ ਕੋਈ ਬਨਸਪਤੀ ਉੱਗੀ ਹੈ, ਉਹਨੇ ਨਾਸ ਤਾਂ ਹੋਣਾ ਹੈ। ਇਹ ਤਾਂ ਤੈਅ ਆ ਗੁਰੂ ਪਿਆਰਿਓ ਕਿ ਮਰਨਾ ਤਾਂ ਤੈਅ ਹੈ, ਮੌਤ ਤਾਂ ਸੱਚ ਹੈ। ਪਰ ਜੇ ਅਸੀਂ ਅਸਲੀ ਮੌਤ, ਜੇ ਅਸਲੀ ਮੌਤ ਆਉਣ ਤੋਂ ਪਹਿਲਾਂ ਅਸੀਂ ਮਰਨਾ ਸਿੱਖ ਲਈਏ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅਨੁਸਾਰ ਜੇ ਅਸੀਂ ਸਿੱਖ ਲਈਏ ਕਿ ਗੁਰੂ ਸਾਹਿਬ ਸਾਨੂੰ ਕੀ ਕਹਿੰਦੇ ਨੇ, ਤਾਂ ਫਿਰ ਜਿਹੜਾ ਅਸਲੀ ਮੌਤ ਦਾ ਡਰ ਸਾਡੇ ਕੋਲ ਨਹੀਂ ਰਹਿਣਾ ਗੁਰੂ ਪਿਆਰਿਓ। ਇਹ ਡਰ ਖਤਮ ਹੋ ਜਾਣਾ ਹੈ। ਡਰ ਤਾਂ ਹੈ ਮੌਤ ਦਾ। ਦੇਖੇ ਆਪਾਂ ਬਹੁਤ ਸ੍ਰੀ ਨਾਟਕ ਜੋ ਪੁਰਾਤਨ ਸਮੇਂ ਦੇ ਯੋਧੇ, ਹੋਰ ਆਪਾਂ ਇਤਿਹਾਸ ਦੇਖਿਆ, ਉਹ ਮੌਤ ਤੋਂ ਹਰ ਆਦਮੀ ਡਰਦਾ ਹੈ। ਪਰ ਇੱਥੇ ਗੁਰੂ ਪਿਆਰਿਓ, ਜਿਹੜਾ ਸਿੱਖ ਧਰਮ ਜਾਂ ਗੁਰੂਆਂ ਦਾ ਜਾਂ ਸਾਡੇ ਯੋਧਿਆਂ ਦਾ ਇਤਿਹਾਸ ਹੈ, ਉਹ ਕੁਛ ਵੱਖਰਾ ਹੈ, ਉਹ ਕੁਛ ਵੱਖਰਾ ਹੈ। ਉਹਨਾਂ ਨੇ ਮੌਤ ਨੂੰ ਵੀ ਹੱਸ ਕੇ ਗਲੇ ਲਾਇਆ ਹੈ, ਹੱਸ ਕੇ ਗਲੇ ਲਾਇਆ ਉਹਨਾਂ ਨੇ।
ਇਹੀ ਗੁਰਬਾਣੀ ਪਿਤਾ ਪ੍ਰਮਾਤਮਾ ਸਾਨੂੰ ਉਹੀ ਕੁਛ ਦੱਸ ਰਹੇ ਨੇ। ਇਹੀ ਪੰਕਤੀਆਂ ਸਾਡੇ ਸਤਿਕਾਰਯੋਗ ਜੋ ਗ੍ਰੰਥੀ ਸਿੰਘ ਜੋ ਵੀ ਗੁਰਬਾਣੀ ਪੜ੍ਹਦਾ ਹੈ, ਉਹਨੂੰ ਪੜ੍ਹ ਕੇ ਅੱਗੇ ਲੱਗ ਜਾਂਦੇ ਨੇ। ਜਿਸ ਤਰ੍ਹਾਂ ਅੱਜ ਵੀ ਆਪਾਂ ਆਸਾ ਭਗਤ ਕਬੀਰ ਜੀ ਦਾ ਸ਼ਬਦ ਹੈ, ਉਹ ਆਪਾਂ ਵਿਚਾਰ ਕੀਤੀ ਹੈ। ਲੇਕਿਨ ਇੱਥੇ ਹੀ ਭਗਤ ਕਬੀਰ ਜੀ ਇੱਕ ਜਗ੍ਹਾ ਹੋਰ ਗੁਰਬਾਣੀ ਦੇ ਅੰਦਰ ਫਰਮਾ ਰਹੇ ਨੇ, ਕੀ ਕਹਿੰਦੇ ਨੇ ਕਿ ਮਰਤਾ ਮਰਤਾ ਜਗ ਮੁਆ, ਮਰ ਭੀ ਨਾ ਜਾਣੇ ਕੋਇ। ਐਸੀ ਮਰਨੀ ਜੋ ਮਰੇ, ਫਿਰ ਬਹੁੜ ਨਾ ਮਰਨਾ ਹੋਇ। ਕਹਿੰਦਾ, ਭਲਿਆ, ਤੂੰ ਜਿਉਂਦੇ ਜੀ ਮਰਨਾ ਸਿੱਖ ਲਾ, ਜਿਉਂਦੇ ਜੀ। ਹੁਣ ਕਈਆਂ ਕੋਲੇ ਪੰਕਤੀ ਜੀ ਦਾ ਹੀ ਵਿਚਾਰ ਕਰਦੇ ਨਾ ਕੋਈ ਕਰਾਂਗੇ ਨਾ, ਕਈਆਂ ਨੇ ਬੜਾ ਮਜ਼ਾਕ ਸਮਝਣਾ ਇਹਨੂੰ। ਕਹਿੰਦਾ ਵੀ ਮਰਨਾ ਵੀ ਕੋਈ ਸਿੱਖਣਾ ਪੈਣਾ, ਮਰਨ ਤੋਂ ਹਰ ਆਦਮੀ ਡਰਦਾ ਹੈ। ਨਹੀਂ ਗੁਰੂ ਪਿਆਰਿਓ, ਆਪਣੇ ਕੋਲ ਇਤਿਹਾਸ ਹੈ, ਗਵਾਹ ਹੈ ਕਿ ਸਾਡੇ ਪੁਰਾਤਨ ਯੋਧੇ ਡਰੇ ਨੇ? ਭਾਈ ਦਿਆਲਾ ਜੀ ਨੂੰ ਦੇਗ ਦੇ ਵਿੱਚ ਉਬਾਲਿਆ ਗਿਆ ਹੈ, ਮਤੀ ਦਾਸ, ਸਤੀ ਦਾਸ ਆਰੇ ਨਾਲ ਚੀਰ ਤੇ, ਰੂੰ ਨਾਲ ਬੰਨ੍ਹ ਕੇ ਸਾੜੇ ਗਏ, ਖੋਪਰੀਆਂ ਉਤਰਾ ਲੀਆਂ, ਆਰਿਆਂ ਨਾਲ ਤਨ ਚਿਰਾਏ ਗਏ। ਗੁਰੂ ਪਿਆਰਿਓ, ਸਾਡੇ ਫਿਰ ਪਹਿਲਾਂ ਇਹ ਪ੍ਰੈਕਟੀਕਲ ਸਾਨੂੰ ਪੰਜਵੇਂ ਪਾਤਸ਼ਾਹ ਜੀ ਨੇ ਦਿੱਤਾ ਹੈ, ਤੱਤੀ ਤੱਤੀ ਤਵੀ ਤੇ ਬੈਠਣ ਦਾ, ਮੌਤ ਦਾ ਭੈ ਖਤਮ। ਕਿਉਂ? ਆ ਜੋ ਭਗਤ ਕਬੀਰ ਜੀ ਫਰਮਾਨ ਕਰਦੇ ਨੇ ਕਿ ਮਰਤਾ ਮਰਤਾ ਜਗ ਮੁਆ, ਮਰ ਭੀ ਨਾ ਜਾਣੇ ਕੋਏ। ਅਸੀਂ ਮਰਨਾ ਸਿੱਖਿਆ ਹੀ ਨਹੀਂ ਗੁਰੂ ਪਿਆਰੇ। ਹੁਣ ਮਰਨਾ ਕਿਵੇਂ ਸਿੱਖਣਾ ਹੈ? ਆਪਾਂ ਨਾ ਵਿਚਾਰ ਕਰਾਂਗੇ, ਮਰਨਾ ਕਿਵੇਂ ਸਿੱਖਣਾ ਹੈ। ਹੁਣ ਮਰਨ ਦਾ ਜਿਹੜਾ ਭੈ ਕਿਵੇਂ ਖਤਮ ਹੋਊਗਾ, ਉਹ ਅਸੀਂ ਕਰਦੇ ਹੀ ਨਹੀਂ ਗੁਰੂ ਪਿਆਰਿਓ। ਇਸ ਪੰਕਤੀ ਤੇ ਅਸੀਂ ਗਹਿਰਾਈ ਨਾਲ ਜਾਂਦੇ ਹੀ ਨਹੀਂ ਕਿ ਕਬੀਰ ਸਾਹਿਬ ਸਾਨੂੰ ਕਹਿ ਰਹੇ ਨੇ ਕਿ ਮਰਤਾ ਮਰਤਾ ਜਗ ਮੁਆ, ਮਰ ਭੀ ਨਾ ਜਾਣੇ ਕੋਏ। ਕਹਿੰਦਾ ਤੂੰ ਇਹੋ ਜਿਹੀ ਮਰਨੀ ਮਰ ਜਾ ਪਹਿਲਾਂ, ਅਸਲੀ ਮੌਤ ਤੋਂ ਪਹਿਲਾਂ, ਫਿਰ ਤੈਨੂੰ ਅਸਲੀ ਮੌਤ ਆਏਗੀ, ਉਦੋਂ ਡਰ ਤੇਰਾ ਖਤਮ ਹੋ ਜਾਏਗਾ। ਉਹ ਕਿਵੇਂ ਹੈ? ਉਹ ਆਪਾਂ ਅੱਜ ਵਿਚਾਰ ਕਰਾਂਗੇ ਗੁਰੂ ਪਿਆਰੇ, ਸਤਿਗੁਰੂ ਮੇਰਾ ਕਿਰਪਾ ਕਰੇ। ਉਹ ਗੁਰੂ ਪਿਆਰਿਓ, ਸਾਨੂੰ ਇੱਕ ਤਾਕਤ ਦਿੱਤੀ ਹੈ, ਤਾਕਤ। ਸਾਡੇ ਜਿਹੜੇ ਪੁਰਾਤਨ ਯੋਧੇ ਨੇ, ਜਿਹੜਾ ਭਾਈ ਗੁਰਦਾਸ ਦੀ ਵਾਰ ਦੇ ਵਿੱਚ ਸਾਨੂੰ ਇੱਕ ਬੜਾ ਮੰਤਰ ਦਿੱਤਾ, ਬਹੁਤ ਵੱਡਾ ਮੰਤਰ ਦਿੱਤਾ ਹੈ। ਵਾਹਿਗੁਰੂ ਗੁਰ ਮੰਤਰ ਹੈ, ਜਪ ਹਉਮੈ ਖੋਈ। ਪਰ ਉਹ ਅਸੀਂ ਜਪਦੇ ਨਹੀਂ। ਅਰਦਾਸ ਦੇ ਵਿੱਚ ਵੀ ਮੰਗਦੇ ਹਾਂ ਤਿੰਨ ਵਾਰੀ, ਕਹਿ ਜ਼ਰੂਰ ਜਾਂਦੇ ਹਾਂ, ਪ੍ਰਿਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ, ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਚਿੱਤ ਆਵੈ। ਹੁਣ ਇਸ ਮੰਗ ਜ਼ਰੂਰ ਲਿਆ, ਲੇਕਿਨ ਇਹਨੂੰ ਕਹੀਏ ਨਾ ਜਪੋ, ਤਾਂ ਬਹੁਤ ਸਾਰੇ ਨੇ, ਬਹੁਤ ਸਾਰੇ ਦੇਖਦੇ ਹਾਂ ਗੁਰੂ ਪਿਆਰੇ, ਬੜੇ ਕਮੈਂਟ ਕਰਦੇ ਨੇ ਕਿ ਇਹਦੇ ਨਾਲ ਕੀ ਹੋ ਜਾਊਗਾ। ਇਹ ਗੁਰੂ ਪਿਆਰਿਓ ਸਾਡੇ ਕੋਲ ਮੰਤਰ ਹੈ। ਇਹ ਮੰਤਰ, ਇਹਨੂੰ ਅਸੀਂ ਜਪ ਜਪ ਕੇ, ਇਹੀ ਮੰਤਰ ਹੈ ਜਿਹਨੂੰ ਕਹਿੰਦੇ ਵਾਹਿਗੁਰੂ ਨਾਮ ਜਹਾਜ਼ ਹੈ, ਚੜ੍ਹੇ ਸੋ ਉਤਰੇ ਪਾਰ। ਇਹ ਵੀ ਆਪਾਂ ਅਰਦਾਸ ਦੇ ਵਿੱਚ ਅੱਗੇ ਪੰਕਤੀ ਗਾਉਂਦੇ ਹਾਂ। ਫਿਰ ਅਸੀਂ ਗੁਰੂ ਪਿਆਰੇ ਪੜ੍ਹੀ ਜਾਂਦੇ ਹਾਂ, ਗਾਈ ਜਾਂਦੇ ਹਾਂ, ਪਰ ਅਮਲ ਕੋਈ ਨਹੀਂ ਕਰਦੇ ਪ੍ਰੈਕਟੀਕਲ। ਹੁਣ ਇੱਥੇ ਪ੍ਰੈਕਟੀਕਲ ਦਾ ਦਰਜਾ ਦੇਣਾ ਸੀ ਆਪਾਂ ਨੂੰ। ਗੁਰੂ ਸਾਹਿਬਾਂ ਨੇ ਹਰ ਚੀਜ਼ ਦਾ ਪ੍ਰੈਕਟੀਕਲ ਦਿੱਤਾ ਹੈ, ਹਰ ਚੀਜ਼ ਦਾ ਪ੍ਰੈਕਟੀਕਲ ਸਾਨੂੰ ਕਰਕੇ ਦਿਖਾਇਆ, ਗ੍ਰਹਿਸਤੀ ਚਲਾਉਣ ਦਾ ਵੀ, ਭਗਤੀ ਕਰਨ ਦਾ ਵੀ, ਔਰ ਮੌਤ ਨੂੰ ਗਲੇ ਲਾਉਣ ਦਾ ਵੀ। ਕਿਹੜਾ ਨਹੀਂ ਪ੍ਰੈਕਟੀਕਲ ਦੱਸਿਆ? ਯੁੱਧ ਕਰਨ ਦਾ ਪ੍ਰੈਕਟੀਕਲ, ਭਗਤੀ ਕਰਨ ਦਾ ਪ੍ਰੈਕਟੀਕਲ ਸਾਰੇ ਸਾਨੂੰ ਦੱਸੇ ਨੇ। ਪਰ ਅਸੀਂ ਖਾਲੀ ਪੜ੍ਹਨ ਤੇ ਜ਼ੋਰ ਹੈ, ਪ੍ਰੈਕਟੀਕਲ ਨਹੀਂ ਕਰਦੇ। ਹੁਣ ਇਹਦੇ ਮਰਤਾ ਮਰਤਾ ਜੱਗ ਮੂਆ, ਇਹ ਕੀ ਹੈ? ਮਰ ਭੀ ਨਾ ਜਾਣੇ ਕੋਏ। ਕਹਿੰਦਾ ਭਲਿਆ ਤੂੰ ਜਾਪ ਕਰ ਬੈਠ ਕੇ, ਚੌਂਕੜਾ ਲਾ, ਰੀੜ੍ਹ ਦੀ ਹੱਡੀ ਸਿੱਧੀ ਕਰਕੇ, ਨੇਤਰ ਬੰਦ ਕਰਕੇ ਚੌਂਕੜਾ ਲਾ। ਹੁਣ ਬਹੁਤ ਸਾਰੇ ਨੇ ਕਹਿੰਦੇ ਨੇਤਰ ਬੰਦ ਕਰਨਾ ਕੀ ਹੋ ਜੀ ਭਾਈ, ਜਿਨ੍ਹਾਂ ਨੇ 45, 50, 50-50 ਸਾਲ ਕਥਾ ਕਰਕੇ ਸਰਮੌਰ ਜਿਹੜਾ ਭਗਤੀ ਦਾ ਦਰਜਾ ਲੈ ਕੇ ਉਹ ਆਪਣੀ ਪੂਰੀ ਜੀਵਨੀ ਗੁਰੂ ਦੇ ਹਵਾਲੇ ਕਰ ਗਏ। ਸਾਡੇ ਸਤਿਕਾਰਯੋਗ ਭਾਈ ਮਸਕੀਨ ਜੀ, ਹੋਰ ਵੀ ਅੱਜ ਦੇ ਕਥਾਵਾਚਕ ਬੜੇ ਚੜ੍ਹਦੀ ਕਲਾ ਵਾਲੇ ਨੇ, ਭਾਈ ਸੇਵਾ ਸਿੰਘ ਤਰਮਾਲਾ ਜੀ। ਤਾਂ ਗੁਰੂ ਪਿਆਰੇ ਉਹਨਾਂ ਦਾ ਨਿਚੋੜ ਹੈ, ਉਹ ਨਿਚੋੜ ਤੇ ਵੀ ਪਾਣੀ ਫੇਰ ਰਹੇ ਨੇ। ਪਰ ਆਪਾਂ ਬੁਰਾਈ ਨਹੀਂ ਕਰਨੀ, ਉੱਧਰ ਨਹੀਂ ਜਾਣਾ ਆਪਾਂ। ਚਲੋ ਜੋ ਕਰ ਰਿਹਾ ਉਹਨਾਂ ਨੇ ਆਪਣਾ ਹਿਸਾਬ ਦੇਣਾ। ਹੁਣ ਆਪਾਂ ਵਿਚਾਰ ਕਰੀਏ ਕਿ ਅਸੀਂ ਮੌਤ ਦਾ ਡਰ ਦੂਰ ਕਰਨਾ ਹੈ, ਕਿਉਂਕਿ ਸਾਡੇ ਪੁਰਾਤਨ ਸਿੰਘਾਂ ਨੇ ਇਹ ਕੀਤਾ ਸੀਗਾ, ਮੌਤ ਦਾ ਡਰ ਦੂਰ ਕੀਤਾ ਸੀ, ਉਹਨਾਂ ਨੇ ਭਗਤੀ ਕੀਤੀ ਸੀ, ਬੰਦਗੀ ਕੀਤੀ ਸੀ।
ਹੁਣ ਪੁਰਾਤਨ ਜੰਗਲਾਂ ਦੇ ਵਿੱਚ ਜਿਹੜੇ ਸਾਡੇ ਯੋਧੇ ਆਪਣਾ ਜੀਵਨ ਬਤੀਤ ਕਰਕੇ ਗਏ ਨੇ, ਉਹਨਾਂ ਕੋਲ ਤਾਂ ਗੁਟਕਾ ਸਾਹਿਬ ਰੱਖਣ ਦਾ ਕੋਈ ਮੇਰਾ ਖਿਆਲ ਵਕਤ ਹੀ ਨਹੀਂ ਹੋਣਾ ਉਹਨੂੰ, ਸਮਾਂ ਹੀ ਨਹੀਂ ਸੀ ਕੋਈ। ਦਰਬਾਰ ਸਾਹਿਬ ਜਾਣ ਦਾ ਵੀ ਬੜਾ ਔਖਾ ਸਮਾਂ ਸੀ ਉਹਨਾਂ ਕੋਲ। ਭਾਈ ਗਰਜਾ ਸਿੰਘ, ਬੋਤਾ ਸਿੰਘ, ਉਹਨਾਂ ਦਾ ਜੀਵਨ ਦੇਖ ਲਓ, ਉਹਨਾਂ ਕੋਲ ਕੀ ਸੀ ਫਿਰ? ਅੱਜ ਤਾਂ ਸਾਡੇ ਕੋਲ ਸਾਰਾ ਖਜ਼ਾਨਾ ਹੈ, ਫਿਰ ਵੀ ਅਸੀਂ ਬੰਦਗੀ ਨਹੀਂ ਕਰਦੇ, ਫਿਰ ਵੀ ਅਸੀਂ ਚੌਂਕੜਾ ਮਾਰ ਕੇ ਨੇਤਰ ਬੰਦ ਕਰਕੇ ਜਪਦੇ ਨਹੀਂ ਏ, ਆਪਣੇ ਸਰੀਰ ਤੋਂ ਵੱਖਰਾ ਨਹੀਂ ਹੁੰਦੇ, ਪ੍ਰੈਕਟੀਕਲ ਨਹੀਂ ਕਰਦੇ। ਜਿੰਨਾ ਚਿਰ ਗੁਰੂ ਪਿਆਰੇ ਅਸੀਂ ਇਹ ਨਹੀਂ ਕਰਦੇ, ਸਾਨੂੰ ਮੌਤ ਤੋਂ ਡਰ ਗੁਰੂ ਪਿਆਰਿਓ ਲੱਗਦਾ ਰਹੇਗਾ, ਸਾਨੂੰ ਮੌਤ ਦਾ ਡਰ ਰਹੇਗਾ। ਤਾਂ ਗੁਰੂ ਪਿਆਰਿਓ, ਸਾਨੂੰ ਇਹ ਬੰਦਗੀ ਕਰਨੀ ਪੈਣੀ ਆ, ਵਾਹਿਗੁਰੂ, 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 ਵਾਹਿਗੁਰੂ। ਕਿਉਂ? ਇਹ ਸਾਡੇ ਕੋਲ ਮੰਤਰ ਹੈ, ਸਾਨੂੰ ਮੰਤਰ ਦਿੱਤਾ ਗੁਰੂ ਸਾਹਿਬ ਨੇ। ਤਾਂ ਗੁਰੂ ਪਿਆਰੇ, ਇਹ ਬੇਨਤੀ ਹੈ ਕਿ ਜੇ ਜੀਵਨ ਸਫਲ ਕਰਨਾ ਹੈ, ਜੇ ਜਨਮ ਮਰਨ ਦਾ ਗੇੜ ਖਤਮ ਕਰਨਾ ਹੈ, ਤ੍ਰੈ ਗੁਣਾਂ ਤੋਂ ਉੱਪਰ ਉੱਠ ਕੇ ਭਗਤੀ ਕਰਨੀ ਪੈਣੀ ਹੈ। ਆਹ ਕਾਲ ਦਾ ਜਿਹੜਾ ਦੇਸ਼ ਸਾਨੂੰ ਛੱਡਣਾ ਪੈਣਾ ਹੈ, ਇਹਦੇ ਵਿੱਚ ਜਿੰਨੀ ਅਸੀਂ ਭਗਤੀ ਕਰ ਰਹੇ ਹਾਂ, ਕੋਈ ਲੇਖੇ 'ਚ ਨਹੀਂ ਲੱਗਣੀ। ਸਾਨੂੰ ਚੌਥੇ ਪਦ 'ਤੇ ਬੈਠ ਕੇ ਭਗਤੀ ਕਰਨੀ ਪੈਣੀ ਆ। ਜਿਹੜਾ ਗੁਰਬਾਣੀ ਫਰਮਾਨ ਕਰ ਰਹੀ ਹੈ ਕਿ ਥਿਰ ਘਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ, ਫਿਰ ਮੇਰੇ ਮਾਲਕ ਨੇ ਕਾਰਜ ਸਵਾਰ ਦੇਣੇ ਆ। ਤਾਂ ਗੁਰੂ ਪਿਆਰਿਓ, ਇਹ ਇੱਕ ਬੰਦਗੀ ਸਾਨੂੰ ਕਰਨੀ ਪੈਣੀ ਆ। ਜੇ ਅਸੀਂ ਗੁਰੂ ਪਿਆਰਿਓ ਆਵਾਗਮਨ ਖਤਮ ਕਰਨਾ ਹੈ, ਕਿਉਂ ਆਏ ਅਸੀਂ ਜੋ ਸੰਸਾਰ ਦੇ ਵਿੱਚ ਆਏ ਆ ਨਾ ਗੁਰੂ ਪਿਆਰਿਓ, ਅਸੀਂ ਜਿਹੜਾ ਜਨਮ ਲੈਤਾ ਹੈ, ਇਨਸਾਨੀ ਜਾਮਾ ਸਾਨੂੰ ਮਿਲਿਆ, ਬੜਾ ਕੀਮਤੀ ਹੈ, ਬਾਰ-ਬਾਰ ਨਹੀਂ ਮਿਲਣਾ। ਇਹਦੇ ਵਿੱਚ ਰਹਿ ਕੇ ਹੀ ਅਸੀਂ ਜਿਉਂਦੇ ਜੀ ਮਰਨਾ ਸਿੱਖ ਸਕਦੇ ਹਾਂ। ਇਹ ਸਰੀਰ ਨੂੰ ਅਸੀਂ ਜਿਉਂਦੇ ਜੀ, ਜਿਹਨੂੰ ਟੈਂਪਰੇਰੀ ਦੀ ਡੈਥ ਕਹਾਂਗੇ, ਅਸੀਂ ਇਹ ਸਰੀਰ ਨੂੰ ਡੈੱਡ ਕਰਨਾ ਪੈਣਾ। ਨੌ ਦਰਵਾਜ਼ੇ ਬੰਦ ਕਰਕੇ ਜਿੰਨਾ ਚਿਰ ਵੀ ਅਸੀਂ ਭਗਤੀ ਕਰਨੀ ਆ, ਨੇਤਰ ਬੰਦ ਕਰਕੇ ਇਹ ਸਰੀਰ ਤੋਂ ਵੱਖਰੇ ਹੋਣਾ ਪੈਣਾ ਸਾਨੂੰ। ਤਾਂ ਗੁਰੂ ਪਿਆਰਿਓ, ਮੇਰੇ ਮਾਲਕ ਨੇ ਸਾਡੀ ਬਾਂਹ ਫੜਨੀ ਆ। ਆਹ ਇੱਕ ਤਰੀਕਾ ਹੈ ਪ੍ਰੈਕਟੀਕਲ ਦਾ। ਤਾਂ ਗੁਰੂ ਪਿਆਰੇ, ਵੀਡੀਓ ਬੜੀ ਲੰਬੀ ਹੋ ਜਾਣੀ ਹੈ ਥੋੜ੍ਹੀ ਜਿਹੀ, ਵਿਚਾਰ ਤਾਂ ਅਸੀਂ ਕਰੀ ਜਾਈਏ ਹੋਰ, ਪਰ ਕਿਉਂਕਿ ਇਹ ਜਿਹੜਾ ਪ੍ਰੈਕਟੀਕਲ ਦਾ ਵਿਸ਼ਾ ਹੈ ਨਾ, ਇਹ ਬਹੁਤ ਲੰਬਾ ਚੌੜਾ ਹੈ। ਇਹਦੇ ਨਾਲ ਹੀ ਆਪਾਂ ਇੱਕ ਹੋਰ ਕੋਸ਼ਿਸ਼ ਕਰਾਂਗੇ ਕਿ ਪ੍ਰੈਕਟੀਕਲ ਦੇ ਤੇ ਸਿਮਰਨ ਕਰਕੇ ਪਾਉਣ ਦੀ। ਤਾਂ ਹੁਣ ਇੱਥੋਂ ਤੱਕ ਹੀ ਆਪਾਂ ਵਿਚਾਰਾਂ ਨੂੰ ਰੋਕੀਏ ਤੇ ਸਤਿਗੁਰ ਕਿਰਪਾ ਕਰਨ। ਬਾਣੀ ਪੜ੍ਹਦਿਆਂ ਹੋਇਆਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ। ਬੜੇ ਸਾਡੇ ਇਸ ਪੰਥ ਦੇ ਵਿੱਚ ਸਤਿਕਾਰਯੋਗ ਪ੍ਰਚਾਰਕ, ਰਾਗੀ ਸਿੰਘ, ਕੀਰਤਨੀਏ ਜਥੇ, ਗ੍ਰੰਥੀ ਸਿੰਘ, ਬੜੀਆਂ ਉੱਚੀਆਂ ਰੂਹਾਂ ਬੈਠੀਆਂ ਨੇ। ਉਹਨਾਂ ਦੇ ਵਿੱਚੋਂ ਦਾਸ ਤਾਂ ਕੁਛ ਵੀ ਨਹੀਂ ਹੈ। ਇੱਕ ਇਸ ਤਰ੍ਹਾਂ ਉਪਰਾਲਾ ਕਰ ਰਹੇ ਹਾਂ, ਇਸ ਤਰ੍ਹਾਂ ਕੋਸ਼ਿਸ਼ ਕਰ ਰਹੇ ਹਾਂ ਤੇ ਬਹੁਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ। ਸਤਿਗੁਰ ਬਖਸ਼ਣਹਾਰਾ, ਸੰਗਤ ਬਖਸ਼ਣਹਾਰਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।